ਆਪਣੇ ਸਿਸਟਮ ਦੇ ਵਿੱਚ ਮਜ਼ਦੂਰ ਬੰਦਿਆਂ ਨੂੰ ਭਰਤੀ ਕਰਕੇ ਦੇਖੋ, 8 ਪੜ੍ਹੇ, 10 ਪੜ੍ਹੇ ਬੰਦਿਆਂ ਨੂੰ ਭਰਤੀ ਕਰਕੇ ਦੇਖੋ, ਸਿਸਟਮ ਦੇ ਵਿੱਚ ਨਾ ਚੇਂਜ ਆ ਗਿਆ ਤੇ ਕਿਉਂ? ਹੁਣ ਤੁਸੀਂ ਕਹੋਗੇ ਕਿ ਅਜਿਹਾ ਕਿਉਂ? ਹੁਣ ਤੁਹਾਨੂੰ ਦੱਸਦੀ ਹਾਂ ਕਿ ਇੱਕ ਇੰਜੀਨੀਅਰ ਲੜਕਾ 27 ਸਾਲ ਦਾ ਪਾਣੀ ਦੇ ਵਿੱਚ ਡੁੱਬ ਰਿਹਾ ਸੀ ਤੇ ਸਾਡਾ ਸਿਸਟਮ ਕਹਿੰਦਾ ਰਿਹਾ ਕਿ ਪਾਣੀ ਠੰਡਾ ਬਹੁਤ ਹੈ, ਜੇ ਅਸੀਂ ਨਹੀਂ ਅੰਦਰ ਵੜ ਸਕਦੇ, ਪਾਣੀ ਦੇ ਵਿੱਚ ਕਿਤੇ ਸਰੀਆ ਹੋਵੇਗਾ, ਅਸੀਂ ਨਹੀਂ ਜਾ ਸਕਦੇ। 1.5 ਘੰਟੇ ਬਾਅਦ ਵੀ ਉਹ ਸਿਸਟਮ ਉਸ ਲੜਕੇ ਨੂੰ ਨਹੀਂ ਬਚਾ ਪਾਇਆ। ਪਰ ਜਿਵੇਂ ਹੀ ਇੱਕ ਮਜ਼ਦੂਰ ਬੰਦਾ ਆਉਂਦਾ ਹੈ, ਇੱਕ ਡਿਲੀਵਰੀ ਬੁਆਏ ਮਨਿੰਦਰ ਨਾਮ ਦਾ ਨੌਜਵਾਨ ਆਉਂਦਾ ਹੈ, ਬਿਨਾਂ ਆਲੇ ਦੁਆਲੇ ਦੇਖੇ ਉਹ ਬੰਦਾ ਜਿਹੜਾ ਹੈ ਕਮਰ ਤੇ ਰੱਸੀ ਬੰਨ੍ਹਦਾ ਹੈ ਤੇ ਜਾ ਕੇ ਪਾਣੀ ਦੇ ਵਿੱਚ ਉਤਰ ਜਾਂਦਾ ਹੈ ਉਸ ਨੌਜਵਾਨ ਨੂੰ, ਯੁਵਰਾਜ ਨੂੰ ਬਚਾਉਣ ਦੇ ਲਈ। ਪਰ ਅਫਸੋਸ ਰਿਹਾ ਕਿ ਮਜ਼ਦੂਰ ਬੰਦਾ, ਉਹ ਦਿਹਾੜੀਦਾਰ ਬੰਦਾ, ਫਲਿੱਪਕਾਰਟ ਬੁਆਏ ਜਿਹੜਾ ਹੈ ਉਹ ਆਉਂਦੇ ਆਉਂਦੇ ਲੇਟ ਹੋ ਗਿਆ ਸੀ ਅਤੇ ਜਿਵੇਂ ਹੀ ਉਹ ਪਾਣੀ ਦੇ ਵਿੱਚ ਜਾਂਦਾ ਹੈ ਤੇ ਦੂਸਰੇ ਪਾਸੇ ਜਿਹੜਾ ਯੁਵਰਾਜ ਹੈ ਉਹ ਡੁੱਬ ਜਾਂਦਾ ਹੈ। ਪਰ ਇੱਥੇ ਗੱਲ ਇਹ ਹੈ ਕਿ ਜਿਸ ਬੰਦੇ ਨੂੰ ਤਨਖਾਹ ਮਿਲਦੀ ਹੈ ਇਹ ਸਾਰਾ ਕੁਝ ਕਰਨ ਦੇ ਲਈ, ਜਿਸ ਸਿਸਟਮ ਨੂੰ ਤਨਖਾਹ ਮਿਲਦੀ ਹੈ, ਜਿਸ ਸਿਸਟਮ ਨੂੰ ਟ੍ਰੇਨਿੰਗ ਦਿੱਤੀ ਗਈ ਹੈ ਕਿ ਤੁਸੀਂ ਮੁਸੀਬਤ ਵੇਲੇ ਕਿਵੇਂ ਦੂਸਰਿਆਂ ਦੀ ਰੱਖਿਆ ਕਰਨੀ ਹੈ, ਜਿਸ ਬੰਦੇ ਨੂੰ ਇਹ ਜੋ ਹੈ ਉਹ ਟ੍ਰੇਨਿੰਗ ਤੇ ਚੀਜ਼ਾਂ ਸਿਖਾਈਆਂ ਗਈਆਂ ਨੇ, ਉਹ ਯੁਵਰਾਜ ਨੂੰ ਬਚਾਉਣ ਦੇ ਲਈ ਪਾਣੀ ਦੇ ਵਿੱਚ ਨਹੀਂ ਉਤਰਿਆ। ਤੇ ਦੂਸਰੇ ਪਾਸੇ ਇੱਕ ਫਲਿੱਪਕਾਰਟ ਬੁਆਏ ਜਿਸ ਨੂੰ ਕੋਈ ਨੌਲੇਜ ਨਹੀਂ ਸੀ ਕਿ ਕਿਵੇਂ ਜਿਹੜੀ ਹੈ ਇਹ ਕਿਸੇ ਨੂੰ ਬਚਾਇਆ ਜਾਂਦਾ ਹੈ, ਜਿਸ ਨੂੰ ਉਸ ਦੀ ਤਨਖਾਹ ਤੱਕ ਨਹੀਂ ਮਿਲਦੀ ਸੀ, ਪਰ ਇਸ ਬੰਦੇ ਦੇ ਕੋਲ ਕੀ ਸੀ? ਇਸ ਬੰਦੇ ਦੇ ਕੋਲ ਜਿਗਰਾ ਸੀ ਕਿਸੇ ਦੀ ਮਦਦ ਕਰਨ ਦਾ। ਇਹ ਜਿਗਰਾ ਸਭ ਤੋਂ ਵੱਡੀ ਚੀਜ਼ ਹੈ ਤੇ ਇਹ ਜਿਗਰਾ ਮੈਨੂੰ ਲੱਗਦਾ ਹੈ ਕਿ ਮਜ਼ਦੂਰ ਬੰਦੇ ਤੋਂ ਇਲਾਵਾ ਜ਼ਿਆਦਾ ਕਿਸੇ ਦੇ ਵਿੱਚ ਹੋ ਹੀ ਨਹੀਂ ਸਕਦਾ। ਮਜ਼ਦੂਰ ਬੰਦੇ ਦੇ ਕੋਲ ਜਿੰਨਾ ਜਿਗਰਾ ਹੈ, ਜਿੰਨਾ ਉਹ ਕਿਸੇ ਦੀ ਮਦਦ ਕਰਨ ਦੇ ਲਈ ਅੱਗੇ ਆਉਂਦਾ ਹੈ, ਸ਼ਾਇਦ ਜਿਹੜਾ ਹੈ ਵੱਡੇ ਵੱਡੇ ਬਾਬੂ ਜਿਹੜੇ ਨੇ ਉਹ ਇਹ ਮਦਦ ਕਰਨ ਦੇ ਲਈ ਨਹੀਂ ਆ ਪਾਉਣਗੇ। ਸ਼ਾਇਦ ਉਹ ਵੱਡੇ ਵੱਡੇ ਬਾਬੂ ਓਨਾ ਜਿਗਰਾ ਲੈ ਕੇ ਨਹੀਂ ਬੈਠੇ ਜਿੰਨਾ ਇੱਕ ਮਜ਼ਦੂਰ ਬੰਦਾ ਲੈ ਕੇ ਉਹ ਜਿਗਰਾ ਬੈਠਾ ਹੋਇਆ। ਇਹ ਮੈਂ ਚੀਜ਼ ਤਾਂ ਕਹਿ ਰਹੀ ਹਾਂ ਕਿ ਤੁਸੀਂ ਕਹੋਗੇ ਕਿ ਅਜਿਹਾ ਕਿਵੇਂ ਹੋ ਸਕਦਾ ਹੈ ਜੀ, ਕਿਸੇ ਵੀ ਸਿਸਟਮ ਨੂੰ ਚਲਾਉਣ ਦੇ ਲਈ ਦਿਮਾਗ ਚਾਹੀਦਾ ਹੈ। ਅਰੇ ਤੁਸੀਂ ਦਿਮਾਗ ਵਾਲੇ ਬੰਦੇ ਰੱਖੋ, ਕੁਰਸੀ ਤੇ ਬਿਠਾਓ, ਸੇਠਾਂ ਦੇ ਵਾਂਗੂ ਉਹਨਾਂ ਨੂੰ ਬਿਠਾਓ, ਪਰ ਜਦੋਂ ਅਜਿਹੀ ਮੁਸੀਬਤ ਆ ਜਾਵੇ ਤੇ ਘੱਟੋ ਘੱਟ ਤੁਹਾਡੇ ਕੋਲ ਅਜਿਹੇ ਬੰਦੇ ਵੀ ਹੋਣੇ ਚਾਹੀਦੇ ਨੇ ਜਿਨ੍ਹਾਂ ਦੇ ਕੋਲ ਜਿਗਰਾ ਹੋਵੇ ਦੂਸਰਿਆਂ ਦੀ ਮਦਦ ਕਰਨ ਦਾ। ਹੁਣ ਜਿਨ੍ਹਾਂ ਨੂੰ ਯੁਵਰਾਜ ਦੀ ਖਬਰ ਨਹੀਂ ਪਤਾ ਹੈ, ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਲੜਕਾ ਜਿਹੜਾ ਹੈ ਉਹ ਨੌਕਰੀ ਕਰਦਾ ਸੀ ਸੌਫਟਵੇਅਰ ਇੰਜੀਨੀਅਰ ਦਾ ਅਤੇ ਉਹ ਜਿਹੜਾ ਹੈ ਉਹ ਰਾਤ ਨੂੰ ਘਰ ਆ ਰਿਹਾ ਸੀ ਤੇ ਉਸਦੀ ਕਾਰ ਨਾਲੇ ਦੇ ਵਿੱਚ ਡਿੱਗ ਜਾਂਦੀ ਹੈ। ਆਪਣੇ ਡੈਡੀ ਨੂੰ ਫੋਨ ਕਰਦਾ ਹੈ ਕਿ ਪਿਤਾ, ਮੈਨੂੰ ਆ ਕੇ ਬਚਾ ਲਵੋ, ਮੈਂ ਡੁੱਬ ਰਿਹਾ ਹਾਂ। ਸਿਸਟਮ ਨੂੰ ਫੋਨ ਕਰਦਾ ਹੈ ਕਿ ਮੈਨੂੰ ਆ ਕੇ ਬਚਾ ਲਵੋ, ਮੈਂ ਡੁੱਬ ਰਿਹਾ ਹਾਂ। 1.5 ਘੰਟੇ ਤੱਕ ਉਹ ਮੁੰਡਾ, 27 ਸਾਲ ਦਾ ਯੁਵਰਾਜ, 1.5 ਘੰਟੇ ਤੱਕ ਆਪਣੀ ਗੱਡੀ ਦੇ ਉੱਤੇ ਸਿੱਧਾ ਲੇਟਿਆ ਰਹਿੰਦਾ ਹੈ ਕਿ ਕੋਈ ਤਾਂ ਉਸ ਨੂੰ ਆ ਕੇ 1.5 ਘੰਟੇ ਦੇ ਵਿੱਚ ਬਚਾਵੇਗਾ। ਆਪਣੇ ਮੋਬਾਈਲ ਦਾ ਟਾਰਚ ਜਲਾਉਂਦਾ ਰਹਿੰਦਾ ਹੈ ਕਿ ਆ ਕੇ ਮੈਨੂੰ ਕੋਈ ਤਾਂ ਬਚਾ ਲਵੋ, ਪਰ 1.5 ਘੰਟੇ ਦੇ ਵਿੱਚ ਸਾਡਾ ਸਿਸਟਮ ਉਹਨੂੰ ਬਚਾ ਨਹੀਂ ਪਾਇਆ। ਉਹਦੇ ਮੂਹਰੇ ਰੱਸੀਆਂ ਸੁੱਟੀਆਂ ਗਈਆਂ, ਉਸਦੇ ਕੋਲ ਪਹੁੰਚਿਆ ਨਹੀਂ। ਕਰੇਨਾਂ ਮੰਗਾਈਆਂ ਗਈਆਂ, ਉਹ ਦੱਸਿਆ ਗਿਆ ਕਿ ਕਬਾੜ ਹੈ। ਕੋਈ ਵੀ ਸਿਸਟਮ ਦਾ ਬੰਦਾ ਪਾਣੀ ਦੇ ਵਿੱਚ ਉਤਰਨ ਨੂੰ ਰਾਜੀ ਨਹੀਂ ਸੀ, ਕਹਿ ਰਹੇ ਨੇ ਕਿ ਪਾਣੀ ਬਹੁਤ ਠੰਡਾ ਹੈ। ਕੋਈ ਵੀ ਵਿਅਕਤੀ ਪਾਣੀ ਦੇ ਵਿੱਚ ਇਸ ਕਰਕੇ ਵੀ ਨਹੀਂ ਉਤਰ ਰਿਹਾ ਸੀ ਕਿ ਅੰਦਰ ਕਿਤੇ ਸਰੀਆ ਹੋਵੇਗਾ, ਸਾਡੇ ਬਚ ਨਾ ਜਾਵੇ। ਪਰ ਇੱਕ ਮਜ਼ਦੂਰ ਬੰਦਾ ਆਉਂਦਾ ਹੈ, ਬਿਨਾਂ ਆਲੇ ਦੁਆਲੇ ਦੇਖੇ ਆਪਣੇ ਕੱਪੜੇ ਉਤਾਰਦਾ ਹੈ ਅਤੇ ਪਾਣੀ ਦੇ ਵਿੱਚ ਆਪਣੀ ਕਮਰ ਤੇ ਰੱਸੀ ਬੰਨ੍ਹ ਕੇ ਉਤਰ ਜਾਂਦਾ ਹੈ। ਪਰ ਉਦੋਂ ਤੱਕ ਬਹੁਤ ਲੇਟ ਹੋ ਗਿਆ ਸੀ। ਯੁਵਰਾਜ ਉਦੋਂ ਤੱਕ ਪਾਣੀ ਦੇ ਵਿੱਚ ਸਮਾ ਚੁੱਕਿਆ ਸੀ, ਉਸ ਦੀ ਮੌਤ ਹੋ ਚੁੱਕੀ ਸੀ ਤੇ ਸਾਡੇ ਸਿਸਟਮ ਨੇ ਉਸ ਦੀ ਲਾਸ਼ ਤਕਰੀਬਨ ਸਵੇਰੇ 6 ਵਜੇ ਕੱਢੀ ਹੈ।
ਅਤੇ ਨਾਲ ਦੀ ਨਾਲ ਦੱਸਿਆ ਗਿਆ ਕਿ ਉਸ ਦੀ ਗੱਡੀ ਨੂੰ 3 ਦਿਨਾਂ ਬਾਅਦ, ਮਤਲਬ ਤਕਰੀਬਨ 90 ਘੰਟੇ ਬਾਅਦ, ਮਾਫ ਕਰਨਾ, 3 ਦਿਨਾਂ ਬਾਅਦ ਜਿਹੜਾ ਹੈ ਉਸ ਦੀ ਗੱਡੀ ਨੂੰ ਪਾਣੀ ਦੇ ਵਿੱਚੋਂ ਕੱਢਿਆ ਗਿਆ। ਕਿੰਨੀ ਅਫਸੋਸ ਦੀ ਗੱਲ ਹੈ ਨਾ ਕਿ ਸਾਡੇ ਕੋਲ ਅਜਿਹੇ, ਅਸੀਂ ਚੰਨ ਤੇ ਪਹੁੰਚਣ ਦੀਆਂ ਗੱਲਾਂ ਕਰਦੇ ਹਾਂ, ਅਸੀਂ ਕਹਿੰਦੇ ਹਾਂ ਕਿ ਅਸੀਂ ਤਾਂ ਜੀ ਚੰਨ ਤੇ ਪਹੁੰਚੇ ਹੋਏ ਹਾਂ, ਅਸੀਂ ਕਹਿ ਰਹੇ ਹਾਂ ਕਿ ਅਸੀਂ ਜੀ ਆਹ ਉਪਲਬਧੀ ਹਾਸਲ ਕਰ ਲਈ ਹੈ, ਅਸੀਂ ਕਹਿੰਦੇ ਹਾਂ ਜੀ ਸਾਡੇ ਤਾਂ ਜੀ ਬਾਹਰਲੇ ਮੁਲਕਾਂ ਦੇ ਨਾਲ ਸਾਡੇ ਬਹੁਤ ਵਧੀਆ ਸੰਬੰਧ ਹੋ ਗਏ ਨੇ, ਅਸੀਂ ਜੀ ਵਪਾਰ ਬਾਹਰਲੇ ਮੁਲਕਾਂ ਨਾਲ ਕਰ ਰਹੇ ਹਾਂ, ਪਰ ਕੀ ਅਸੀਂ ਸਿਸਟਮ ਆਪਣਾ ਸਹੀ ਕਰ ਪਾ ਰਹੇ ਹਾਂ? ਇਸ ਕਰਕੇ ਮੈਂ ਕਹਿ ਰਹੀ ਹਾਂ ਕਿ ਮਜ਼ਦੂਰ ਬੰਦੇ, ਜਿਗਰੇ ਵਾਲੇ ਬੰਦਿਆਂ ਦਾ ਸਿਸਟਮ ਦੇ ਵਿੱਚ ਹੋਣਾ ਜ਼ਰੂਰੀ ਹੈ। ਤੁਸੀਂ ਮੋਟੀਆਂ ਤਨਖਾਹਾਂ ਉਹਨਾਂ ਨੂੰ ਦਵੋ ਜਿਨ੍ਹਾਂ ਦੇ ਕੋਲ ਜਿਗਰਾ ਹੈ ਕੁਝ ਕਰਨ ਦਾ। ਮੋਟੀਆਂ ਤਨਖਾਹਾਂ ਉਹਨਾਂ ਤੱਕ ਪਹੁੰਚਾਓ ਜਿਹੜੇ ਸਿਸਟਮ ਦੇ ਵਿੱਚ ਕੁਝ ਕਰ ਸਕਦੇ ਨੇ। ਜੇਕਰ ਤੁਹਾਨੂੰ ਵੀ ਮੇਰੀ ਰਾਏ ਚੰਗੀ ਲੱਗੀ ਹੈ ਤਾਂ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਤੁਸੀਂ ਸ਼ੇਅਰ ਕਰੋਗੇ ਤਾਂ ਹੀ ਇਹ ਗੱਲ ਸਿਸਟਮ ਤੱਕ ਪਹੁੰਚੇਗੀ।